ਸ਼ਰਾਧਾਂ ਦੇ ਵਿੱਚ ਘਰ ਦਾ ਮੁਖੀਆ ਭੁੱਲ ਕੇ ਵੀ ਨਾ ਖਾਵੇ ਇਹਨਾਂ ਚਾਰ ਚੀਜ਼ਾਂ ਨੂੰ, ਹੋ ਸਕਦਾ ਹੈ ਵੱਡਾ ਨੁਕਸਾਨ ਤੁਹਾਨੂੰ ਨਹੀਂ ਤੁਹਾਡੇ ਬੱਚਿਆਂ ਨੂੰ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ NATION POST ਦੇ ਨਾਲ। ਸ਼ਰਾਧ ਸ਼ੁਰੂ ਹੋ ਗਏ ਨੇ ਤੇ ਸ਼ਰਾਧ ਬਹੁਤ ਸਾਰੇ ਲੋਕ ਕਰਦੇ ਵੀ ਨੇ। ਕਿਹਾ ਜਾਂਦਾ ਹੈ ਕਿ ਜੇਕਰ ਤੁਹਾਡੇ ਬਜ਼ੁਰਗ ਜੋ ਸਰਗਵਾਸੀ ਹੋ ਗਏ ਨੇ ਅਤੇ ਉਹਨਾਂ ਨੂੰ ਜੋ ਹੈ ਉਹਨਾਂ ਦੇ ਲਈ ਸ਼ਰਾਧ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲਦੀ ਹੈ ਤੇ ਉਹ ਹਮੇਸ਼ਾ ਉਹਨਾਂ ਦੀ ਕਿਰਪਾ ਤੁਹਾਡੇ ਤੇ ਬਣੀ ਰਹਿੰਦੀ ਹੈ। ਪਰ ਬਹੁਤ ਸਾਰੇ ਲੋਕ ਬਹੁਤ ਸਾਰੀਆਂ ਗਲਤੀਆਂ ਸ਼ਰਾਧ ਦੇ ਵਿੱਚ ਕਰਦੇ ਨੇ। ਕੁਝ ਚੀਜ਼ਾਂ ਦੱਸੀਆਂ ਗਈਆਂ ਨੇ, ਕੁਝ ਗੱਲਾਂ ਦੱਸੀਆਂ ਗਈਆਂ ਨੇ ਜਿਸ ਨੂੰ ਕਿਹਾ ਗਿਆ ਹੈ ਕਿ ਅਜਿਹਾ ਨਹੀਂ ਕਰਨਾ ਚਾਹੀਦਾ। ਦੱਸ ਦਈਏ ਕਿ ਦੇਵਘਰ ਦੇ ਪ੍ਰਸਿੱਧ ਜੋਤਿਸ਼ ਆਚਾਰਿਆ ਪੰਡਿਤ ਨੰਦ ਕਿਸ਼ੋਰ ਮੁਦਗਲ ਨੇ ਦੱਸਿਆ ਹੈ ਕਿ ਜਿਹੜੇ ਸ਼ਰਾਧ ਸ਼ੁਰੂ ਹੋ ਗਏ ਨੇ ਉਸ ਦੇ ਵਿੱਚ ਤੁਸੀਂ ਤਕਰੀਬਨ ਚਾਰ ਚੀਜ਼ਾਂ ਬਿਲਕੁਲ ਨਾ ਕਰਿਓ। ਪਹਿਲੀ ਉਹਨਾਂ ਨੇ ਕਿਹਾ ਕਿ ਇਸ ਸ਼ਰਾਧਾਂ ਦੇ ਵਿੱਚ ਤੁਸੀਂ ਮਾਂਸ ਮੱਛੀ ਬਿਲਕੁਲ ਨਹੀਂ ਖਾਣਾ, ਇਸ ਦੇ ਨਾਲ ਤੁਹਾਡੇ ਪਿੱਤਰ ਨਾਰਾਜ਼ ਹੋ ਸਕਦੇ ਨੇ ਅਤੇ ਤੁਹਾਡੇ ਵੰਸ਼ ਨੂੰ ਬੁਰਾ ਪ੍ਰਭਾਵ ਪੈ ਸਕਦਾ ਹੈ। ਦੂਜੀ ਚੀਜ਼ ਉਹਨਾਂ ਨੇ ਕਿਹਾ ਹੈ ਕਿ ਸਾਗ ਦਾ ਸੇਵਨ ਨਾ ਕਰੋ। ਉਹਨਾਂ ਨੇ ਕਿਹਾ ਕਿ ਕਿਸੇ ਵੀ ਤਰ੍ਹਾਂ ਦਾ ਸਾਗ ਤੁਸੀਂ ਨਾ ਖਾਓ, ਤੁਹਾਡੇ ਪਿੱਤਰ ਪਕਸ਼ ਜਿਹੜੇ ਨੇ ਉਹ ਨਾਰਾਜ਼ ਹੋ ਸਕਦੇ ਨੇ, ਕਿਉਂਕਿ ਉਹਨਾਂ ਨੇ ਕਿਹਾ ਕਿ ਜਿਹੜਾ ਸਾਗ ਹੈ ਉਹ ਤੁਹਾਡੇ ਪਿੱਤਰਾਂ ਨੂੰ ਅਰਪਣ ਕੀਤਾ ਜਾਂਦਾ ਹੈ ਜਿਸ ਦਿਨ ਤੁਸੀਂ ਸ਼ਰਾਧ ਕਰਦੇ ਹੋ, ਇਸ ਲਈ ਇਸ ਦਾ ਸੇਵਨ ਨਹੀਂ ਕਰਨਾ ਚਾਹੀਦਾ। ਦੂਜੀ ਉਹਨਾਂ ਨੇ ਚੀਜ਼ ਕਹੀ ਹੈ ਲਸਣ ਅਤੇ ਪਿਆਜ਼। ਉਹਨਾਂ ਨੇ ਕਿਹਾ ਕਿ ਲਸਣ ਅਤੇ ਪਿਆਜ਼ ਜਿਹੜਾ ਹੈ ਉਹ ਜੋ ਹੈ ਨਹੀਂ ਇਸਤੇਮਾਲ ਕਰਨਾ ਚਾਹੀਦਾ ਹੈ। ਇਸ ਦੇ ਨਾਲ ਜੋ ਹੈ ਤੁਹਾਡੇ ਪਿੱਤਰ ਪਕਸ਼ ਨਾਰਾਜ਼ ਹੋ ਸਕਦੇ ਨੇ ਅਤੇ ਤੁਸੀਂ ਉਹਨਾਂ ਨੂੰ ਨਾਰਾਜ਼ ਨਹੀਂ ਕਰਨਾ। ਜਿਹੜੀ ਅਗਲੀ ਚੀਜ਼ ਉਹਨਾਂ ਨੇ ਕਹੀ ਉਹ ਖੀਰਾ ਕਿਹਾ। ਉਹਨਾਂ ਨੇ ਕਿਹਾ ਕਿ ਜਿਹੜਾ ਖੀਰਾ ਹੈ ਉਹਦਾ ਭੋਗ ਲਗਾਇਆ ਜਾਂਦਾ ਹੈ ਪਿੱਤਰਾਂ ਨੂੰ ਅਤੇ ਉਸ ਤੋਂ ਪਹਿਲਾਂ ਜੋ ਹੈ ਸ਼ਰਾਧ ਤੋਂ ਪਹਿਲਾਂ ਉਸ ਨੂੰ ਨਹੀਂ ਖਾਣਾ ਚਾਹੀਦਾ, ਕਿਉਂਕਿ ਇਹ ਬਹੁਤ ਅਸ਼ੁਭ ਮੰਨਿਆ ਜਾਂਦਾ ਹੈ। ਤੇ ਜੇਕਰ ਅਜਿਹੀਆਂ ਗਲਤੀਆਂ ਤੁਸੀਂ ਕਰਦੇ ਹੋ ਤੇ ਤੁਹਾਡੇ ਤੇ ਇਸ ਦਾ ਕੋਈ ਅਸਰ ਨਹੀਂ ਹੋਏਗਾ, ਬਲਕਿ ਤੁਹਾਡੇ ਬੱਚਿਆਂ ਤੇ ਤੁਹਾਡੇ ਵੰਸ਼ ਤੇ ਇਸ ਦਾ ਸਾਰਾ ਦੋਸ਼ ਲੱਗੇਗਾ ਤੇ ਇਹ ਜਿਹੜਾ ਹੈ ਤੁਹਾਨੂੰ ਨੁਕਸਾਨ ਪਹੁੰਚਾ ਸਕਦਾ ਹੈ। ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਮੰਨਦੇ ਨੇ, ਬਹੁਤ ਸਾਰੇ ਲੋਕ ਨਹੀਂ ਮੰਨਦੇ, ਪਰ ਹਿੰਦੂ ਧਰਮ ਦੇ ਵਿੱਚ ਸ਼ਰਾਧ ਜੋ ਹੈ ਉਸ ਨੂੰ ਖੂਬ ਮਾਨਤਾ ਦਿੱਤੀ ਗਈ ਹੈ। ਇਸ ਕਰਕੇ ਬਹੁਤ ਸਾਰੇ ਲੋਕ ਇਹਨਾਂ ਚੀਜ਼ਾਂ ਨੂੰ ਮੰਨਦੇ ਨੇ ਅਤੇ ਬਹੁਤ ਸਾਰੇ ਲੋਕ ਜਿਹੜੇ ਨੇ ਇਹਨਾਂ ਚੀਜ਼ਾਂ ਨੂੰ ਸ਼ੇਅਰ ਵੀ ਕਰਨਗੇ, ਕਿਉਂਕਿ ਉਹ ਇਹਨਾਂ ਚੀਜ਼ਾਂ ਤੋਂ ਸਹਿਮਤ ਹੋਣਗੇ। ਸੋ ਕਮੈਂਟ ਕਰਕੇ ਦੱਸਿਓ ਤੁਸੀਂ ਇਹਨਾਂ ਚੀਜ਼ਾਂ ਤੋਂ ਸਹਿਮਤ ਹੋ ਜਾਂ ਨਹੀਂ। ਬਾਕੀ ਜਿਹੜੇ ਲੋਕ ਸਹਿਮਤ ਨੇ ਉਹ ਸ਼ੇਅਰ ਜ਼ਰੂਰ ਕਰ ਦਿਓ।